ਜਿਲਾ ਗੁਰਦਾਸਪੁਰ ਦਾ ਪਿੰਡ ਜੌੜਾ ਛਿੱਤਰਾਂ ਜੋ ਕਿ ਬਹੁਤ ਹੀ ਚਰਚਾ ਦੇ ਵਿੱਚ ਰਹਿੰਦਾ ਹੈ, ਇਸ ਪਿੰਡ ਨੂੰ ਪਿਛਲੇ ਦਿਨੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਗੋਦ ਲਿਆ ਤੇ ਵਾਅਦਾ ਕੀਤਾ ਲੋਕਾਂ ਨਾਲ ਕਿ ਇੱਥੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ, ਪਰ ਇਸ ਦੇ ਹਾਲਾਤ ਅੱਗੇ ਨਾਲੋਂ ਵੀ ਮਾੜੇ ਹੋ ਗਏ ਹਨ, ਕਿਉਂਕਿ ਇੱਥੇ ਅੱਜ ਦੋ ਨੌਜਵਾਨ ਫੜੇ ਗਏ ਜੋ ਕਿ ਨਸ਼ਾ ਕਰਕੇ ਕਮਾਦ ਵਿੱਚ ਪਏ ਹੋਏ ਸਨ ਅਤੇ ਉਹਨਾਂ ਨੂੰ ਪਿੰਡ ਦੇ ਹੀ ਵਿਅਕਤੀਆਂ ਨੇ ਫੜ ਲਿਆ ਅਤੇ ਮੌਕੇ ਤੇ ਪੁਲਿਸ ਵੀ ਆ ਗਈ। ਦੇਖਣਾ ਹੋਏਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ। ਲੋਕਾਂ ਦੀ ਜੇ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੋਂ ਦੇ ਹਾਲਾਤ ਬਹੁਤ ਹੀ ਮਾੜੇ ਹੋ ਗਏ ਹਨ, ਪਰ ਦੂਜੇ ਪਾਸੇ ਪੁਲਿਸ ਇਹ ਕਹਿੰਦੀ ਨਜ਼ਰ ਆਉਂਦੀ ਹੈ ਕਿ ਜੌੜੇ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਹੈ। ਦੇਖਦੇ ਰਹੋ Maska chaska Times ਗੁਰਦਾਸਪੁਰ।
ਜੇ ਉਹ ਮਰ ਗਿਆ ਤੇਰੇ ਪੇਟੇ ਪੈਣਾ ਹੀ, ਦੱਸ ਸਮਾਨ ਦਾ ਕਿਦੋਂ।
ਨਹੀਂ ਨਹੀਂ, ਰਿੰਕੂ ਅੰਕਲ ਦੀ ਸਹੁੰ ਲੱਗੇ।
ਹੈਂ?
ਸਹੁੰ ਲੱਗੇ ਰਿੰਕੂ
ਰਿੰਕੂ ਕਿਹੜਾ?
ਉਹ ਜਿਹੜਾ ਆਂਟੀ ਨਹੀਂ ਆਂਦੇ, ਉਹਦੇ ਚਾਚੀ ਦੇ ਘਰ ਦੇ ਸਾਹਮਣੇ ਜਿਹੜਾ ਘਰ।
ਕਿਹੜਾ ਆਂਟੀ ਯਾਰ?
ਸਰਦਾਰ ਆ ਮੋਨਾ ਕੀ ਆ?
ਮੋਨਾ। ਰਿੰਕੂ।
ਅੱਛਾ, ਤੂੰ ਵੀ ਸਮਾਨ ਲਾਇਆ ਵਾ?
ਹਾਂਜੀ।
ਲਾ ਤੂੰ ਵੀ।
ਤੇਰੇ ਘਰ ਦੇ ਆਏ ਆ? ਉਹ ਤੇਰੇ ਘਰ ਦੇ ਆਏ?
ਹਾਂਜੀ।
ਹੈਂ?
ਹਾਂਜੀ, ਹਾਂਜੀ।
ਤੂੰ ਇੱਥੇ
ਤੂੰ ਕਬੱਡੀ ਨਹੀਂ ਖੇਡਦਾ ਹੁੰਦਾ? ਹਾਂਜੀ, ਹਾਂਜੀ।
ਇੱਕ ਮਿੰਟ।
ਖੇਡਦਾ।
ਅੱਛਾ, ਰਿੰਕੂ ਕੋਲ ਲੈ ਕੇ ਆਇਆ ਤੂੰ ਮਾਲ?
ਹਾਂਜੀ।
ਤੇ ਜਿਹੜਾ ਹੁਣ ਤੇਰਾ ਡਿੱਗਾ ਇੱਥੇ, ਮਤਲਬ ਜਿਹਨੂੰ ਚੁੱਕ ਕੇ ਖੜਿਆ ਗੱਡੀ 'ਚ ਪਾਇਆ ਵਾ, ਉਹ ਕੌਣ ਸੀ ਮੁੰਡਾ?
ਹਾਂਜੀ, ਹਾਂਜੀ। ਇਹ ਮਾਲਾਂ ਦਾ ਮੁੰਡਾ।
ਮਾਲਾਂ ਦਾ ਮੁੰਡਾ ਸੀ?
ਹਾਂਜੀ, ਹਾਂਜੀ।
ਅੱਛਾ, ਚੱਲ ਠੀਕ ਆ। ਆ ਵੇਖੋ ਜੀ।
ਆ ਇਹਦਾ ਪੈਰ ਦਾ ਇਲਾਜ ਕਰੋ।
ਦੂਜੇ ਨਾਲ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਬੰਦਾ ਕਿੱਥੋਂ ਖਾਏ ਨੇ? ਬਾਹਰ ਚ ਮੇਰਾ ਮੱਤ ਚੋਦੇ। ਹੈਂ? ਹੁਣ ਫੋਨ ਕੀਤਾ 2 ਮਿੰਟ ਪਹਿਲਾਂ ਇਹਨੂੰ ਸਾਲੇ ਨੂੰ।
ਓਏ ਨਾ, ਅੱਗੇ ਗਰਮੀ। ਓਏ ਹੁਣ ਦੋ ਫੇਰ ਕੈਪਸੂਲ ਸੁੱਟ ਲਏ
ਦਿਲ ਧੜਕਣ ਡਿਆ ਇਹਦਾ ਵੀ। ਮਰ ਜਾਣਾ ਨੇ।
ਉਹ ਤੂੰ ਭੈਣ ਚੋਦ ਏਡੀ ਛੇ ਦਾ ਤੈਨੂੰ ਭੈਣ
ਇਹ ਦਿਨ ਥੋੜੀ ਹੈ। ਮਰ ਜਾਣਾ ਭੈਣ ਚੋਦ ਨੇ, ਇੱਥੇ ਆਹ ਕਰਨਾ ਹੈ ਕੰਮ, ਆਹ ਕੰਮ ਕਰਨਾ ਇੱਥੇ। ਹੁਣ ਕਿੰਨੇ ਕੋਲ ਕੈਪਸੂਲ ਦੀ ਕੋਲ ਤੇਰੇ?
ਇੱਕ
ਨਹੀਂ, ਟੀਕੇ ਲਾਏ ਨੇ।
ਕਾਹਨੂੰ ਇੱਥੇ ਮਰ ਗਿਆ ਭੈਣ ਚੋ, ਸਾਡੇ ਪੇਟੇ ਪੈਣਾ ਵਾ ਸਾਡੀ ਆ।
ਕੈਪਸੂਲ ਦੋ ਫੇਰ ਖਾ ਗਿਆ ਇਹ ਕੱਢ ਕੇ ਪਾਣੀ ਦੇ ਨਾਲ ਹੁਣੇ।